ਪਿਆਰੇ ਸਾਥੀਓ, ਨਮਸਕਾਰ। ਦੋਸਤੋ, ਮਿੱਤਰੋ, ਵੀਰੋ, ਭੈਣੋ, ਭਰਾਵੋ, ਮੈਂ ਵਿਵੇਕ ਸਾਹਿਤਕ ਸੰਸਾਰ ਚੈਨਲ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਮੈਂ ਅਕਸਰ ਹੀ ਆਪਣੀਆਂ ਰਚਨਾਵਾਂ, ਪੰਜਾਬੀ ਗੀਤ, ਕਵਿਤਾਵਾਂ ਇਸ ਚੈਨਲ ਤੇ ਪਾਉਂਦਾ ਰਹਿੰਦਾ ਹਾਂ ਤੇ ਤੁਹਾਡਾ ਪਿਆਰ ਵੀ ਮੈਨੂੰ ਪ੍ਰਾਪਤ ਹੁੰਦਾ ਹੈ, ਸਹਿਯੋਗ ਮਿਲਦਾ ਹੈ ਤੇ ਮਨ ਬਹੁਤ ਖੁਸ਼ ਹੁੰਦਾ ਹੈ। ਤੇ ਸਾਥੀਓ, ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਤੁਸੀਂ ਇਸ ਰਚਨਾ ਨੂੰ ਸੁਣੋ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵਿਵੇਕ ਸਾਹਿਤਕ ਸੰਸਾਰ ਚੈਨਲ। ਪੇਸ਼ ਹੈ ਰਚਨਾ। ਹਨੇਰੀ ਝੱਖੜ ਤੂਫਾਨ ਹੋਰ ਵੀ ਆਉਣਗੇ। ਹਨੇਰੀ ਝੱਖੜ ਤੂਫਾਨ ਹੋਰ ਵੀ ਆਉਣਗੇ। ਫੁੱਲ ਅੱਜ ਜੋ ਮੁਰਝਾ ਗਏ, ਵੇਖੀਂ ਕੱਲ੍ਹ ਮੁਸਕਰਾਉਣਗੇ। ਫੁੱਲ ਜੋ ਅੱਜ ਮੁਰਝਾ ਗਏ, ਵੇਖੀਂ ਕੱਲ੍ਹ ਮੁਸਕਰਾਉਣਗੇ। ਬਸ ਤੂੰ ਤੁਰਿਆ ਚੱਲ, ਦੁੱਖਾਂ ਦੇ ਪਰਬਤ ਆਪੇ ਸਿਰ ਝੁਕਾਉਣਗੇ। ਬਸ ਤੂੰ ਤੁਰਿਆ ਚੱਲ, ਦੁੱਖਾਂ ਦੇ ਪਰਬਤ ਆਪੇ ਸਿਰ ਝੁਕਾਉਣਗੇ। ਜੋ ਜਾਂਦੇ ਹਨ ਜਾਣ ਦੇ, ਜੋ ਜਾਂਦੇ ਹਨ ਜਾਣ ਦੇ, ਹੋਣਗੇ ਜੋ ਆਪਣੇ ਫਿਰ ਵਾਪਸ ਆਉਣਗੇ। ਹੋਣਗੇ ਜੋ ਆਪਣੇ ਫਿਰ ਵਾਪਸ ਆਉਣਗੇ। ਤੇਰੀ ਔਕਾਤ ਹੈ ਓਨੀ, ਇਹੀ ਔਕਾਤ ਹੈ ਉਹਨਾਂ ਦੀ ਜੋ ਆਪ ਨੇ ਦੋਸ਼ੀ। ਇਹੀ ਔਕਾਤ ਹੈ ਉਹਨਾਂ ਦੀ ਜੋ ਆਪ ਨੇ ਦੋਸ਼ੀ, ਤੇਰੇ ਤੇ ਤੋਹਮਤਾਂ ਲਾਉਣਗੇ। ਤੂੰ ਰੋਸ਼ਨ ਰੱਖੀਂ ਆਪਣਾ ਮਨ, ਤੂੰ ਰੋਸ਼ਨ ਰੱਖੀਂ ਆਪਣਾ ਮਨ, ਇਹ ਹਨੇਰੇ ਦੇ ਪੁਜਾਰੀ ਹਰ ਦੀਪ ਬੁਝਾਉਣਗੇ। ਇਹ ਹਨੇਰੇ ਦੇ ਪੁਜਾਰੀ ਹਰ ਦੀਪ ਬੁਝਾਉਣਗੇ। ਇਸ ਯੁੱਗ ਦੀ ਇਹ ਪਹਿਚਾਣ, ਇਸ ਯੁੱਗ ਦੀ ਇਹ ਪਹਿਚਾਣ, ਰਾਹ ਤੋਂ ਥਿੜਕੇ ਹੋਏ ਵੀ ਲੋਕਾਂ ਨੂੰ ਰਾਹ ਵਿਖਾਉਣਗੇ। ਰਾਹ ਤੋਂ ਥਿੜਕੇ ਹੋਏ ਵੀ ਲੋਕਾਂ ਨੂੰ ਰਾਹ ਵਿਖਾਉਣਗੇ। ਹਨੇਰੀ ਝੱਖੜ ਤੂਫਾਨ ਹੋਰ ਵੀ ਆਉਣਗੇ। ਫੁੱਲ ਅੱਜ ਜੋ ਮੁਰਝਾ ਗਏ, ਵੇਖੀਂ ਕੱਲ੍ਹ ਨੂੰ ਮੁਸਕਰਾਉਣਗੇ। ਫੁੱਲ ਜੋ ਅੱਜ ਮੁਰਝਾ ਗਏ, ਵੇਖੀਂ ਕੱਲ੍ਹ ਨੂੰ ਮੁਸਕਰਾਉਣਗੇ। ਸਾਥੀਓ, ਇੱਕ ਛੋਟੀ ਜਿਹੀ ਰਚਨਾ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਤੇ ਮੇਰੀ ਬੇਨਤੀ, ਮੇਰਾ ਨਿਵੇਦਨ ਇੱਕੋ ਇੱਕ ਇਹੀ ਹੈ ਕਿ ਮੇਰੇ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਮਾਂ ਬੋਲੀ ਪੰਜਾਬੀ ਦੀਆਂ ਜਿਹੜੀਆਂ ਕਵਿਤਾਵਾਂ ਵਾ, ਗੀਤ ਆ, ਉਹ ਹੋਰ ਵੀ ਲੋਕਾਂ ਦੇ ਤੱਕ ਪਹੁੰਚਣ, ਹੋਰ ਵੀ ਲੋਕਾਂ ਤੱਕ ਇਸ ਪੰਜਾਬੀ ਪ੍ਰਚਾਰ ਪ੍ਰਸਾਰ ਦਾ ਜਿਹੜਾ ਇਹ ਚੈਨਲ ਆ, ਉਹ ਪਹੁੰਚੇ। ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਕਰਨਾ ਹੀ, ਲੋਕਾਂ ਤੱਕ ਪੰਜਾਬੀ ਸਾਹਿਤ ਨੂੰ ਪਹੁੰਚਾਉਣਾ ਹੀ Vivek Sahitak Sansaar ਚੈਨਲ ਦਾ ਇੱਕੋ ਇੱਕ ਮਨੋਰਥ ਹੈ। ਤੇ ਸਾਥੀਓ, ਤੁਸੀਂ ਮੇਰਾ ਸਾਥ ਦਿਓ। ਧੰਨਵਾਦ ਜੀ।